ਪਤੀ ਦੇ ਉੱਪਰ ਹੋਇਆ ਪ੍ਰੇਮੀ ਦਾ ਭੂਤਸਵਾਰ ਆਪਣੇ ਹੀ ਘਰ ਨੂੰ ਤੇਲ ਪਾ ਕੇ ਲਗਾਈ ਅੱਗ ਤਾਂ ਹਾਂ ਮਾਰ ਮਾਰ ਰੋ ਰਹੇ ਹਨ ਪੁਲਿਸ ਦੇ ਵੱਲੋਂ ਮ੍ਰਿਤਕਾ ਦੀ ਪਤਨੀ ਕਰਨਜੀਤ ਦੇ ਬਿਆਨਾਂ ਦੇ ਆਧਾਰ ਤੇ ਉਸਦੇ ਪਤੀ ਦੇ ਖਿਲਾਫ ਕੀਤਾ ਗਿਆ ਮਾਮਲਾ ਦਰਜ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਬਸਤੀ ਪ੍ਰੀਤਮ ਸਿੰਘ ਦੇ ਰਹਿਣ ਵਾਲੇ ਇੱਕ ਪਾਗਲ ਪ੍ਰੇਮੀ ਕੁਲਦੀਪ ਸਿੰਘ ਨੂੰ ਆਪਣੇ ਵਿਆਹ ਦੇ 20 ਸਾਲ ਬਾਅਦ ਇਸ ਤਰ੍ਹਾਂ ਦਾ ਪਿਆਰ ਦਾ ਭੂਤਸਵਾਰ ਹੋਇਆ ਕਿ ਉਸਨੇ ਕਿਸੇ ਹੋਰ ਔਰਤ ਦੇ ਨਾਲ ਪਿਆਰ ਹੋਣ ਕਾਰਨ ਇਸ ਪ੍ਰੇਮੀ ਨੇ ਆਪਣਾ ਰਹੀ ਖਰਾਬ ਕਰ ਲਿਆ ਗੈਂਗਸਟਰ ਕੁਲਦੀਪ ਦੇ ਪਤਨੀ ਕਰਮਜੀਤ ਕੌਰ ਅਤੇ ਉਸ ਦੇ ਪਰਿਵਾਰ ਇੱਕ ਮੈਂਬਰਾਂ ਨੇ ਦੱਸਿਆ ਕਿ ਕੁਲਦੀਪ ਜੋ ਵੀ ਕੁਝ ਕਮਾਉਂਦਾ ਸੀ ਆਪਣੀ ਪ੍ਰੇਮਿਕਾ ਨੂੰ ਦੇ ਦਿੰਦਾ ਸੀ ਜਿਸ ਕਾਰਨ ਇਹ ਪਾਗਲ ਹੋ ਕੇ ਉਸਨਾਂ ਦੀ ਕੁੱਟਮਾਰ ਵੀ ਕਰਦਾ ਸੀ ਅਤੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਸਨੇ ਦਿਲ ਪਾ ਕੇ ਆਪਣੇ ਹੀ ਘਰ ਨੂੰ ਅੱਗ ਲਾ ਦਿੱਤੀ ਹੈ ਜਿਸ ਦੇ ਵਿੱਚ ਕੁਲਦੀਪ ਸਿੰਘ ਦੀ ਪਤਨੀ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦੀ ਵੱਡੀ ਲੜਕੀ ਜਿਸ ਦਾ ਵਿਆਹ ਦੇ ਲਈ ਸਮਾਨ ਤਿਆਰ ਕੀਤਾ ਹੋਇਆ ਸੀ ਉਹ ਵੀ ਸੜ ਕੇ ਸੁਆਹ ਹੋ ਗਿਆ ਤੇ ਇਸ ਤੋਂ ਇਲਾਵਾ ਸਾਰਾ ਦਾ ਸਾਰਾ ਸਮਾਨ ਅਤੇ ਘਰ ਸੜ ਚੁੱਕਿਆ ਹੈ ਅਤੇ ਉਹ ਇੱਕ ਗਰੀਬ ਪਰਿਵਾਰ ਹੈ ਉਹਨਾਂ ਦੇ ਕੋਲ ਹੁਣ ਕੁਝ ਵੀ ਨਹੀਂ ਬਚਿਆ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਹੋਣ ਤੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗੇਰਲੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਦਾਅਵਾਤ ਕਿਥੋਂ ਦੇ ਰਹੇ ਹੋ ਤੁਸੀਂ ਵੀਰ ਜੀ ਮੇਰਾ ਨਾਮ ਕਰਮਜੀਤ ਹੈ ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਆ ਤੇ ਮੇਰੇ ਕੁਲਦੀਪ ਸਿੰਘ ਹਸਬੰਡ ਉਹਨਾਂ ਦਾ ਨਜਾਇਜ਼ ਸਬੰਧ ਫਰੀਦਕੋਟ ਦੇ ਰਹਿਣ ਵਾਲੀ ਔਰ ਤੁਸੀਂ ਪਰਮਜੀਤ ਕੌਰ ਉਹਨਾਂ ਨਾਲ ਸੀ ਉਹ ਵੀ ਮਤਲਬ ਗੱਲਬਾਤ ਕਰਦੇ ਸੀ ਮੈਂ ਉਹਨਾਂ ਨੂੰ ਰੋਕ ਲਈ ਰਹੀ ਆ ਕਿ ਤੁਸੀਂ ਇਹ ਕੰਮ ਨਾ ਕਰੋ ਆਪਣੇ ਧੀ ਪੁੱਤੋ ਵੀ ਮਤਲਬ ਗੱਭਰੂ ਉਹਨਾਂ ਤੇ ਵੀ ਅਸਰ ਮਾੜਾ ਪਊਗਾ ਇਹਨਾਂ ਨੇ ਮੇਰੇ ਕੁਐਸ਼ਨ ਮੰਨ ਨਹੀਂ ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ ਚਲੋ ਮੈਂ ਕਿਹਾ ਹਰ ਜਾਣਗੇ ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਿਨ੍ਹਾਂ ਨੇ 10000 ਰੁਪਿਆ ਪਵਾਇਆ ਫਿਰ ਉਸ ਤੋਂ ਬਾਅਦ ਕਿ ਨਹੀਂ ਮੈਨੂੰ ਹੋਰ ਪੈਸੇ ਚਾਹੀਦੇ ਆ ਉਹ ਇਹਨੇ ਮੁੜ ਕੇ ਇਥੇ ਐਲ.ਡੀ ਮੰਗੀ ਮੈਨੂੰ ਕਹਿੰਦੇ ਐਲ.ਡੀ ਦੇ ਮਈਓ ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ ਉਹ ਪੈਸੇ ਮੰਗਦੀ ਆ ਐਲ.ਡੀ ਦੇ ਤੇ ਮੈਂ ਕਿਹਾ ਨਹੀਂ ਵੀ ਐਲ.ਡੀ ਵੀ ਤੇਰੀ ਤੇ ਘਰ ਵੀ ਤੇਰਾ ਬੱਚੇ ਵੀ ਤੇਰੇ ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ ਤੂੰ ਮੈਨੂੰ ਦੱਸ ਪੀ ਆ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ ਮੈਨੂੰ ਹੁਣੇ ਚਾਹੀਦੇ ਆ 10 ਜਾਂ 10000 ਤਿੰਨ ਦਿਨ ਪਹਿਲਾਂ ਉਹਨੂੰ ਪਾ ਕੇ ਹਟਿਆ ਸੀਗਾ ਉਹ ਪੈਸਾ ਖਾਣ ਵਾਲੀ ਜਨਾਨੀ ਆ ਫਿਰ ਉਹ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ ਇਹਨੇ ਮੇਰੇ ਨਾਲ ਘੁੱਟ ਮਾਰ ਕੀਤੀ ਇਹਨੇ ਮੈਨੂੰ ਖਿੱਚਿਆ ਤੋਇਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ ਪੇਰਾਸਤਾ ਮੇਰੇ ਕੋਲ ਕੁਛ ਨਹੀਂ ਕੋ ਮੇਰੇ ਤਿੰਨ ਬੱਚੇ ਆ ਵੀਰ ਜੀ ਮੇਰੇ ਕੋਲੇ ਨਾ ਸੌਣ ਨੂੰ ਤਾਂ ਪਾਣ ਨੂੰ ਕੁਛ ਨਹੀਂ ਕੋਈ ਤਰ੍ਹਾਂ ਦਾ ਜਿਹੜਾ ਆਸ਼ਕੀ ਦਾ ਭੂਤ ਸਵਾਰ ਸੀ ਇਹਦੇ ਆਸ਼ਕੀ ਦਾ ਆਸ਼ਕੀ ਦਾ ਸਿਰ ਤੇ ਭੂਤ ਸਵਾਰ ਸੀਗਾ ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ ਹੰਜ ਘੜੀ ਫੂਕਦਾ ਹੈ ਕੋਈ ਚਿੰਤਾ ਨਹੀਂ ਕਰਦੀ ਕੋਈ ਇਹਨੂੰ ਘਰ ਚਿੰਤਾ ਨਹੀਂ ਸੀ ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਛ ਮੇਰੀ ਧੀ ਮਟਿਆਰ ਮੈਂ ਤਾਂ ਦਾਜ ਬਣਾਇਆ ਸੀ ਉਹ ਵੀ ਇਹਨੇ ਸਾੜਤਾ ਹੈ ਸਾਰਾ ਤਬਾਹ ਕਰਤਾ ਇਹ ਸ਼ਰਾਬ ਪੀ ਕੇ ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ ਉਹ ਜਿਨਾਂ ਨਹੀਂ ਪਾਇਆ ਹੈ ਮੰਗੀਆਂ ਦੀ ਪੈਸੇ ਮੰਗੀਆਂ ਨਹੀਂ ਕਰ ਨਹੀਂ ਪਾਇਆ ਲਾ ਕੇ ਦੇ ਮੈਨੂੰ ਥਾਂ ਥੱਥਾ ਲੈ ਕੇ ਦੇ ਇੱਥੋਂ ਤੱਕ ਅਸੀਂ ਗਰੀਬ ਘਰਾਂ ਵੀਰ ਜੀ ਕਿੱਥੋਂ ਦੇਈਏ ਕਿੰਨੀ ਕੀ ਦੇਰ ਦੇ ਨਜਾਇਜ਼ ਬੰਦ ਸੀ ਉਹ ਹੋ ਗਿਆ ਸੀ ਵੀਰ ਜੀ ਤਿੰਨ ਚਾਰ ਮਹੀਨੇ ਹੋਏ ਸੀ ਇਸ ਗੱਲ ਨੂੰ ਪੈਸਿਆਂ ਦੀ ਮੰਗ ਹਾਂਜੀ ਪੈਸਿਆਂ ਦੀ ਮੰਗ ਕਰਦੀ ਸੀ ਕਹਿੰਦੀ ਮੈਨੂੰ ਪੈਸੇ ਚਾਹੀਦੇ ਮੈਨੂੰ ਮੈਂ ਥਾਂ ਥੱਥਾ ਲੈ ਕੇ ਦੇ ਕਹਿੰਦੀ ਆਪਦੇ ਬੱਚਿਆਂ ਨਾਲ ਤੂੰ ਗੱਲਬਾਤ ਨਹੀਂ ਕਰਨੀ ਫੋਨ ਤੇ ਨਾ ਤੂੰ ਘਰੇ ਜਾਣਾ ਨਾ ਤੂੰ ਰੋਟੀ ਪਾਣੀ ਖਾਣਾ ਉਹਨੇ ਉਹ ਜਾ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ ਤੂੰ ਘਰੇ ਨਹੀਂ ਜਾਣਾਗਾ ਤੂੰ ਮੇਰਾ ਤੇ ਮ ਤਬੀਰ ਜੀ ਇਹਨੂੰ ਇਹ ਜਨਾਨੀ ਨੂੰ ਸਖਤ ਸਖਤ ਜਮਲ ਨਹੀਂ ਚਾਹੀਦੀ ਆ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਨਾਨੀ ਨੇ ਮੇਰਾ ਘਰ ਸਾਰਾ ਜਾੜਿਆ ਹੈ ਕਿੰਨੇ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸੜ ਕੇ ਸਵਾਹ ਵੀਰ ਜੀ ਡੇਢ 2 ਲੱਖ ਦਾ ਮੇਰਾ ਸਮਾਨ ਸੀਗਾ ਮੇਰੇ ਟੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ-ਕਰ ਕੇ ਮੈਨੂੰ ਦਿੱਤਾ ਸੀਗਾ ਮਸਾਂ ਹਾਂ ਸਾਰੇ ਕੱਪੜੇ ਵੀ ਮੇਰੇ ਹਾਰਸਿਆਲ ਵਾਲੇ ਸਾਰੇ ਸਾੜ ਦੇ ਕੱਲਾ ਤਾਣ ਦੇ ਕੱਪੜੇ ਵੀ ਉਹ ਵੀ ਸਾਰੇ ਉਹ ਹੀ ਰਹਿ ਗਏ ਆ ਕੁਛ ਨਹੀਂ ਗਾ ਮੇਰੇ ਸਰਕਾਰ ਮੂਰੇ ਇਹ ਹੀ ਬੇਨਤੀ ਮੇਰੀ ਮਾਤਮਦ ਸਹਾਇਤਾ ਕੀਤੀ ਜਾਵੇ ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਉਂਗੀ ਇੱਥੇ ਦੇਖੋ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੋਨਾਂ ਤੇ ਹੋਣੀ ਚਾਹੀਦੀ ਇਕੱਲੇ ਤੇ ਨਹੀਂ ਹੁਣ ਨਾਲ ਜਨਾਨੀ ਦਾ ਵੀ ਕੁਟਮਾਰ ਹੋਣੀ ਚਾਹੀਦੀ ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਹੈ ਇੱਕ ਔਰਤ ਨੇ ਹਾਂਜੀ ਉਸ ਔਰਤ ਨੇ ਉਸ ਔਰਤ ਗੋਤਾ ਹੈ ਯਹੀ ਹਾਂਜੀ ਪਹਿਲਾਂ ਵਿਆਹੀ ਰੰਡੀ ਆ ਅੱਛਾ ਹਾਂਜੀ ਹਾਂਜੀ ਵਿਆਹੀ ਸੀਗੀ ਹੁਣ ਇਹਦੇ ਤੇ ਸਖਤ ਕਾਰਵਾਈ ਦੀ ਹਾਂਜੀ ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਜੇ ਤੇ ਵਾਤੋ ਵਾਧਾ ਨਾਮ ਤੇ ਇੱਕ ਹੀ ਲੱਗਦੇ ਇਕੱਡੇ ਇਹ ਮੇਰੀ ਬੇਟੀ ਆ ਜੀ ਹਾਂਜੀ ਕਿੰਨੀ ਦਿਰ ਹੋ ਗਈ ਉਹਦੇ ਨਾਲ ਵਿਆਹੀ ਇਹਦੇ ਜੀ 18-19 ਸਾਲ ਦਾ ਵੱਡਾ ਬੱਚਾ ਹੀ ਆ ਹਾਂਜੀ ਹਾਂ ਤੇ 18 20 20 ਸਾਲ ਹੋ ਗਈ ਜੀ ਕਿਤੇ ਨਾਲ ਵਿਆਹੀ ਸੀ ਕਿੱਥੇ ਵਿਆਹੀ ਕਲਦੀਪ ਸਿੰਘ ਨਾਲ ਜੀ ਕਿੱਥੇ ਵਿਆਹੀ ਸੀ ਪ੍ਰੀਤ ਮਾਲੀਆਲੀ ਜੀ ਹਾਂਜੀ ਕੀ ਉਹਦੋਂ ਤੱਕ ਪਰੇਸ਼ਾਨ ਕਰਦਾ ਸੀ ਉਹ ਪਹਿਲਾਂ ਤਾਕ ਪਰੇਸ਼ਾਨ ਜਿਹੜਾ ਲੜਕੀ ਤੁਹਾਡੀ ਨੇ ਕਰਦਾ ਕੀ ਕਰਦਾ ਕੀ ਕਰਦਾ ਐਂ ਕੁੱਟਮਾਰ ਕਰਦਾ ਸੀ ਜੀ ਪਹਿਲਾਂ ਸੀ ਵੀ ਆਉਂਦੇ ਸੀ ਸਮਝਾ ਜਾਂਦੇ ਸੀ ਚਲੋ ਵੀ ਸਮਝ ਜਾਂਦਾ ਸੀ ਲੈ ਵੀ ਆਉਂਦਾ ਸੀ ਐਗ ਤੇ ਮਾੜੀ ਜਨਾਨੀ ਆਸ਼ਕੀ ਦੇ ਵਿੱਚ ਇਹਨੇ ਮੇਰੀ ਤੀ ਦੀ ਕੁੱਟਮਾਰ ਵੀ ਬਹੁਤ ਕੀਤੀ ਖਿੱਚਿਆ ਤੋਂ ਵੀ ਬਹੁਤ ਕੀਤੀ ਸਾਨੂੰ ਪਤਾ ਲੱਗਿਆ ਅਸੀਂ ਦੂਜੇ ਦਿਨ ਆਈ ਜਦੋਂ ਅੱਗ ਲੱਗੀ ਪਹਿਲਾਂ ਮੈਂ ਤਿੰਨ ਦਿਨ ਰਹਿ ਕੇ ਕੇ ਚਾਰ ਦਿਨ ਉਦੋਂ ਆਇਆ ਨਹੀਂ ਸਾਡਾ ਸੱਦਿਆ ਕਹਿੰਦਾ ਮੈਂ ਸੋਮਵਾਰ ਨੂੰ ਆਉਂ ਹਲੇ ਸੋਮਵਾਰ ਨੂੰ ਆਉਣਾ ਸੀ ਸੋਮਵਾਰੇ ਨੇ ਆਉਣ ਨਹੀਂ ਦਿੱਤਾ ਜੀ ਅੱਗ ਵੀ ਲਾਤੀ ਤੇ ਖਿੱਚਾ ਤੋਂ ਸਾਰੇ ਇੱਥੇ ਪਿੰਡ ਚ ਬੀਚ ਕੀਤੀ ਛੜਕਾ ਚ ਇਹਦੇ ਸ੍ਰੀਕੇ ਕਬੀਲੇ ਨੇ ਇਹਨੂੰ ਹਟਾਇਆ ਮੈਂ ਮਸਾਂ ਸਮਾਨ ਅਸੀਂ ਬੁੱਢੇ ਠੇਰੇ ਸੀ ਪਹਿਲਾਂ ਇਹਨਾਂ ਦਾ ਘਰ ਕੱਚਾ ਸੀ ਕਹਿੰਦੇ ਅਸੀਂ ਲੈਣਾ ਨਹੀਂ ਸਮਾਨ ਮਗਰੋਂ ਸੀ ਜੋੜ-ਜੋੜ ਕੇ ਇਹਦੇ ਪਿਓ ਨੇ ਦਿਹਾੜੀਆਂ ਕਰ-ਕਰ ਕੇ ਮਸਾਂ ਦਿੱਤਾ ਸੀ ਦਾਇਜ ਦਿੱਤਾ ਹਾਂ ਦਾਇਜ ਦਿੱਤਾ ਜੀ ਹੁਣੇ ਆਪਦੀ ਬੱਚੀ ਦਾ ਵੀ ਬਣਾਉਣ ਲੱਗੀ ਆਪਦਾ ਵੀ ਤਾਲ ਪੂਰਾ ਹੋਈ ਜਾਂਦਾ ਸੀ ਉਹਦੇ ਸਿਰ ਤੇ ਹੀ ਚਲੋ ਥੋੜੇ ਬਾਰੇ ਪਾਉਂਦਾ ਸੀ ਹੁਣ ਇਹਨੂੰ ਜਮਾਂ ਨਹੀਂ ਕਮਾਈ ਦਿੱਤੀ ਜੀ ਕਿੱਦੋਂ ਤੇ ਕਮਾਈ ਜੀ ਔਰਤਾ ਜਿਹੜੀ ਸਾਨੂੰ ਤਾਂ ਦੱਸ ਦੇ ਵੀ ਫਰੀਦਕੋਟ ਦੀ ਸਾਨੂੰ ਇੱਕ ਹਸਾਬ ਨਾਲ ਹਾਂ ਵੀ ਲਾਪਤਾਈ ਉਸ ਨਾਲ ਸੰਬੰਧ ਰੱਖਦਾ ਸੀ ਘਰੇ ਜਵਾਕਾਂ ਨੂੰ ਵੀ ਜਦੋਂ ਫੋਨ ਲਾਉਂਦਾ ਸੀ ਗਾਲਾਂ ਵਾਲਾ ਕੱਢਦਾ ਸੀ ਕਹਿੰਦਾ ਸੀ ਮੈਂ ਤੁਹਾਨੂੰ ਮਾਰ ਦਿਆਂਗਾ ਮੈਂ ਤੁਹਾਨੂੰ ਵੜ ਦਿਆਂਗੇ ਇੱਥੇ ਆ ਕੇ ਜੇ ਮੇਰੀ ਧੀ ਨਾਲ ਗੱਲ ਕਰਨੀ ਕਹਿ ਦੇਣਾ ਮੇਰੇ ਨਾਲ ਗੱਲ ਕੋਈ ਨਹੀਂ ਮੇਰੀ ਤਾਂ ਇਹੋ ਹੀ ਹੈ ਪਰਮਜੀਤ ਕੌਰ ਸਾਨੂੰ ਬਹੁਤ ਤੰਗ ਕੀਤਾ ਇਹਨੇ ਪਹਿਲਾਂ ਤਾਂ ਅਸੀਂ ਮਹਿਸੂਸ ਨਹੀਂ ਕੀਤਾ ਜਦੋਂ ਹੁਣ ਅੱਗ ਲਾਤੀ ਸਾਨੂੰ ਇਸ ਗੱਲ ਦੀ ਮਹਿਸੂਸਿਾਈ ਤੀਜੀ ਵੇਲੇ ਅੱਗ ਲਾਈ ਹਾਂ ਹਾਂਜੀ ਘਰ ਦਾ ਸਬੰਧ ਤੋਗਦਾ ਸਾਰਾ ਅੱਜ ਕੀ ਜੀ ਹੋਰ ਬਾਗੇ ਸਤਕਾਰ ਬਾਈ ਜੀ ਅ ਸਖਤ ਕਾਰਵਾਈ ਕੀਤੀ ਜਾਵੇ ਦੋਹਾਂ ਜਣਿਆਂ ਤੇ ਪਰਮਜੀਤ कौर ਤੇ ਵੀ ਆ ਉਹ ਆ ਔਰਤ ਤੇ ਵੀ ਹੋਣੀ ਚਾਹੀਦੀ ਇਹਦੀ ਸ਼ਾਇ ਹੈ ਹਾਂ ਇਹਦੀ ਸ਼ਾਇ ਹੈ ਗੱਲਾਂ ਕਹਿੰਦੀ ਸੀਗੀ ਵੀ ਅੱਗ ਲਾ ਕੇ ਤੂੰ ਮੁੜਿਆ ਘਰੋਂ ਰੋਟੀ ਨਹੀਂ ਖਾਣੀ ਪਾਣੀ ਨਹੀਂ ਖਾਣਾ ਆਵਦੀ ਔਰਤ ਦੇ ਮੰਜੇ ਤੇ ਨਹੀਂ ਬਹਿਣਾ ਰਾਤ ਨਹੀਂ ਕੱਟਣੀ ਐ ਜਿਹੜੀਆਂ ਗੱਲਾਂ ਮਗਰ ਫੋਨ ਆਉਂਦੇ ਰਹੇ ਕਿ ਕਿ ਨਾਮ ਤੁਹਾਡਾ ਦੀਪਾਲ कौर ਜੀ ਦੀਪਾਲ ਕਿੱਥੇ ਰਹਿੰਦੇ ਸੀ ਅਸੀਂ ਪ੍ਰੀਤਮ ਸਿੰਘ ਹੌਲੀ ਤੇ ਰਹਿੰਦੇ ਜੀ ਜੀ ਅੱਗ ਲਗਾਈ ਕਿਨੇ ਲਗਾਈ ਕਿਉਂ ਲਗਾਈ ਸਾਹਿਬ ਇਹ ਮੇਰੇ ਦਿਓਰ ਨੇ ਅੱਗ ਲਗਾਈ ਆ ਨਜਾਇਜ਼ੇ ਸੰਬੰਧ ਸੀਗੇ ਕਿਸੇ ਔਰਤ ਨਾਲ ਮੇਰੀ ਭੈਣ ਆ ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਤੇ ਅਸੀਂ ਵੀ ਨਹੀਂ ਰੋਕਦੇ ਸੀ ਅਸੀਂ ਕਹਿੰਦੇ ਚਲ ਦੋਨਾਂ ਜੀਆਂ ਦੀ ਆ ਗੱਲ ਵੀ ਠਕੀਰੇ ਵੇ ਇਹਨਾਂ ਨੇ ਕੋਈ ਵੀ ਮੈਨੂੰ ਦੱਸਦੀ ਨਹੀਂ ਸੀ ਮੇਰੀ ਭੈਣ ਜਦੋਂ ਉਹਦੇ ਸਿਰ ਤੋਂ ਦੀ ਪਾਣੀ ਲੰਘਿਆ ਉਹਨੇ ਦੱਸਿਆ ਵੀ ਇਹਦੇ ਨਾਲ ਸੰਬੰਧ ਆ ਕਿਸੇ ਜਨਾਨੀ ਦੇ ਤੇ ਉਸ ਕਰਕੇ ਅਸੀਂ ਵੀ ਆਖਿਆ ਚਲ ਕੋਈ ਗੱਲ ਨਹੀਂ ਸਮਝਾਇਆ ਸਾਡੇ ਘਰ ਦੇਆਂ ਸਾਰਿਆਂ ਨੇ ਕੋਈ ਨਹੀਂ ਤੁਹਾਡੇ ਦੋਨਾਂ ਦੇ ਵਿੱਚ ਆ ਤੁਸੀਂ ਦੋਨੋਂ ਨੇ ਵੇੜੋ ਗੱਲ ਇਹਨੇ ਕਿਸੇ ਦੀ ਨਹੀਂ ਸੁਣੀ ਇਹਨੇ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ ਫਿਰ ਉਹ ਜਾ ਕੇ ਕਿਸੇ ਦੇ ਘਰੇ ਲੁਕੀ ਅਸੀਂ ਵੀ ਨਹੀਂ ਆਖਿਆ ਵੀ ਸਾਡੇ ਘਰ ਆ ਜਾਸਿਆ ਕਿ ਸਾਡੇ ਨਾਲ ਹੋਊਗਾ ਸਾਡੇ ਵੀ ਗਲ ਪਿੰਦਾ ਉਹ ਸਾਡੇ ਵੀ ਛਿਚਮਾਰ ਕਰਦਾ ਧੂ ਕਰਦਾ ਵੀ ਘੁਰਦਾ ਮਾਰਦਾ ਹਾਂਜੀ ਸ਼ਰਾਬ ਪਿੰਦਾ ਉਹ ਇਹ ਉਹਦੇ ਕਰਕੇ ਇਹਨੂੰ ਅਸੀਂ ਬਚਾਇਆ ਤੇ ਫਿਰ ਘਰ ਦੇ ਵਿੱਚ ਅੱਗ ਲਾ ਕੇ ਰਾਤ ਨੂੰ ਗਿਆ ਚਲਾ 8 ਵਜੇ ਦੇ 2 ਮਿੰਟ ਤੇ ਨੇ ਅੱਗ ਲਾਈ ਆ ਸਾਨੂੰ ਨਹੀਂ ਪਤਾ ਲੱਗਾ ਪਿਆ ਨੂੰ ਅਸੀਂ ਆਪਦੇ ਘਰ ਵਿੱਚ ਹੀ ਸੀਗੇ ਵੀ ਕਿੱਥੇ ਅੱਗ ਲੱਗੀ ਸਾਨੂੰ ਗਵਾਂਢੀ ਨਿਕਲੇ ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਅੱਗ ਲਾ ਕੇ ਅੱਜ ਗਿਆ ਹਾਂਜੀ ਇਹਦਾ ਪਰਿਵਾਰ ਪਾਸੇ ਸੀਗਾ ਅਸੀਂ ਹਾਂਜੀ ਹਾਂਜੀ ਜਾਲੀਬਾਨੀ ਨੁਕਸਾਨ ਹਾਂਜੀ ਹਾਂਜੀ ਜੇ ਸੁੱਤਾ ਹੁੰਦਾ ਨੁਕਸਾਨ ਹੋ ਜਾਂਦਾ ਕਹਿੰਦਾ ਸੀ ਮੈਂ ਇਹਨਾਂ ਨੂੰ ਮਾਰ ਜੇਣਾ ਇਹਨਾਂ ਉੱਤੇ ਆਹ ਪਾ ਦੇਣਾ ਪੈਟਰੋਲ ਪਾ ਦੇਣਾ ਤਜਾਬ ਪਾ ਦੇਣਾ ਇਹਨਾਂ ਨੂੰ ਆਸ਼ਕੀ ਦਾ ਪੁੱਤ ਸਵਾਰ ਸੀ ਜੀ ਉਹਦੇ ਤੇ ਬਸ ਆਸ਼ਕੀ ਦੇ ਵਿੱਚ ਡੁੱਬਿਆ ਹੋਇਆ ਸੀ ਉਹ ਸੌਰਤ ਨੇ ਆਪ ਦੇ ਵਿੱਚ ਪਤਾ ਨਹੀਂ ਕਿਹੜੇ ਜਾਲ ਚ ਫਸਾਇਆ ਹੋਇਆ ਔਰਤ ਦੀ ਹਸ ਹਾਂਜੀ ਇਸ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ ਘਰ ਪਰਿਵਾਰ ਨੂੰ ਚੰਗਾ ਨਹੀਂ ਲੱਗਦਾ ਬੱਚਿਆਂ ਨੂੰ ਧੱਕੇ ਮਾਰਦਾ ਸੀਗਾ ਕੋਈ ਇਹਨਾਂ ਬਾਰੇ ਸੋਚਦਾ ਹੀ ਨਹੀਂ ਸੀਗਾ ਵੀ ਕੀ ਆ ਉਹ ਇਹੋ ਜਿਹੇ ਬੰਦੇ ਤੇ ਕੋਈ ਸਖਤ ਕਟੌਨੀ ਕਾਰਵਾਈ ਹੋਣੀ ਚਾਹੀਦੀ ਮਨੂੰ ਉਹਦੇ ਤੇ ਕਾਰਵਾਈ ਬਹੁਤ ਸਖਤ ਸਖਤ ਹੋਣੀ ਚਾਹੀਦੀ ਆ ਉਹਨਾਂ ਦੋਨਾਂ ਤੇ ਹੀ ਉਸੇ ਤੇ ਹਾਂਜੀ ਔਰਤ ਤੇ ਵੀ ਪਰਮਜੀਤ ਤੇ ਵੀ ਤੇ ਕੁਲਦੀਪ ਸਿੰਘ ਤੇ ਵੀ ਸਰ ਇੱਕ ਮਸਲਾ ਆਇਆ ਸੀ ਅਗਲਾ ਕੀ ਮਸਲਾ ਸੀ ਸਾਡੇ ਕੋਲ ਇੱਕ ਕਰਮਜੀਤ कौर ਨਾਮ ਦੀ ਲੇਡੀ ਪ੍ਰੀਤਮਲ ਰੈਲੀ ਦੇ ਆਈਆਂ ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ ਇਹਦੀ 40 ਸਾਲ ਉਮਰ ਹੈ ਉਹ ਉਹਦੇ ਕਿਸੇ ਔਰਤ ਨਾਲ ਸੰਬੰਧ ਸੀ ਉਹਦੀ ਘਰ ਵਾਲੀ ਇਸੇ ਗੱਲ ਤੋਂ ਕਲੇਸ਼ ਕਰਦੀ ਸੀ ਇਹ 13 ਚਵਦੀ ਰਾਤ ਨੂੰ 9:30 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟ ਮਾਰਨਾ ਕਰੇ ਇਹ ਨੇ ਘਰ ਆਪਣੇ ਘਰ ਨੂੰ ਹੀ ਅਗਲਾ ਸੀ ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ ਅਸੀਂ ਉਹਦੇ ਜਿਹੜੀ ਲੇਡੀ ਹੈ ਕਰਮਜੀਤ ਕਲੋਨੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ ਐਫਆਰ ਨੰਬਰ 58 ਦਰਜ ਕੀਤੀ ਹੈ ਇਹਨੂੰ ਅਸੀਂ ਰੈਸਟ ਕਰਨਾ ਹੈ ਹਾਂਜੀ ਫਿਰ ਲਾਲ ਤੋਂ ਤੀਜਾ ਦੀ ਹੈ